ਖੂਨੀ ਡੋਰ ਦੇ ਕਰਕੇ ਇੱਕ ਨੌਜਵਾਨ ਦੀ ਜਿਹੜੀ ਆ ਉਹ ਜਾਨ ਚਲੀ ਜਾਂਦੀ ਹੈ। ਤਾਂ ਦੱਸਦੇ ਆ ਕਿ ਪਿੰਡ ਭਰਥਲਾ ਦੇ ਵਿੱਚ, ਜਿਹੜਾ ਕਿ ਲੁਧਿਆਣਾ ਸਮਰਾਲਾ ਦੇ ਕੋਲ ਹੈ, ਪਿੰਡ ਭਰਥਲਾ ਦੇ ਕੋਲ ਇੱਕ ਨੌਜਵਾਨ ਲੜਕਾ ਜਿਸ ਦੀ ਉਮਰ 15-16 ਸਾਲ ਦੱਸੀ ਜਾ ਰਹੀ ਸੀ, ਉਸ ਦਾ ਜਿਹੜਾ ਚਾਈਨਾ ਡੋਰ ਦੇ ਕਰਕੇ ਜਾਨ ਚਲੇ ਜਾਣ ਦਾ ਮਾਮਲਾ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਹੁਣ ਉਸ ਦੀ ਮ੍ਰਿਤਕ ਦੇਹ ਆ ਜਿਹੜੀ ਉਸ ਦੇ ਪਿੰਡ ਲਿਆਂਦੀ ਗਈ ਹੈ, ਰੌਲੇ ਪਿੰਡ ਲਿਆਂਦੀ ਗਈ ਹੈ ਅਤੇ ਉੱਥੇ ਉਸ ਦਾ ਸਸਕਾਰ ਕੀਤਾ ਗਿਆ। ਤਾਂ ਦੱਸ ਦਈਏ ਕਿ ਇਹ ਜਿਹੜਾ ਨੌਜਵਾਨ ਲੜਕਾ ਸੀ, ਇਸ ਦਾ ਨਾਮ ਤਰੁਣਜੀਤ ਸੀ ਅਤੇ ਇਸ ਦਾ ਪਿਤਾ ਜਿਹੜਾ ਉਹ ਪਿੰਡ ਦਾ ਸਰਪੰਚ ਹੈ। ਤਾਂ ਦੱਸ ਦਈਏ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਪਿੰਡ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਆ ਉਹ ਦੌੜ ਗਈ। ਖੂਨੀ ਡੋਰ ਜਿਹੜੀ ਆ ਆਏ ਦਿਨ ਲੋਕਾਂ ਨੂੰ ਜਿਹੜਾ ਉਹ ਜ਼ਖਮੀ ਕਰ ਰਹੀ ਆ, ਪਰ ਉੱਥੇ ਹੀ ਹੁਣ ਇੱਕ ਬੱਚੇ ਦੀ ਜਿਹੜੀ ਜਾਨ ਚਲੀ ਜਾਂਦੀ ਆ। ਕਿਤੇ ਨਾ ਕਿਤੇ ਇਹ ਵੱਡਾ ਸਵਾਲ ਜਿਹੜਾ ਪ੍ਰਸ਼ਾਸਨ ਤੇ ਵੀ ਖੜਾ ਹੁੰਦਾ ਹੈ ਕਿ ਆਖਿਰਕਾਰ ਇਹ ਚਾਈਨਾ ਡੋਰ ਦਾ ਕਹਿਰ ਜਿਹੜਾ ਉਹ ਰੁਕ ਕਿਉਂ ਨਹੀਂ ਰਿਹਾ, ਕਿਉਂ ਧੜੱਲੇ ਦੇ ਨਾਲ ਇਹ ਜਿਹੜੀ ਆ ਉਹ ਵਿਕ ਰਹੀ ਆ। ਤਾਂ ਉੱਥੇ ਹੀ ਪਰਿਵਾਰ ਦੇ ਕੁਝ ਮੈਂਬਰਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਜਿਹੜਾ ਉਹ ਪ੍ਰਸ਼ਾਸਨ ਤੇ ਸਵਾਲ ਵੀ ਚੁੱਕੇ ਗਏ ਅਤੇ ਉੱਥੇ ਹੀ ਜਿਹੜਾ ਪੀੜਤ ਪਰਿਵਾਰ ਆ ਉਸ ਦੇ ਨਾਲ ਆਪਣੀ ਹਮਦਰਦੀ ਵੀ ਜਿਹੜੀ ਆ ਉਹ ਦਿਖਾਈ ਗਈ ਹੈ। ਖੂਨੀ ਡੋਰ ਦੇ ਕਰਕੇ ਇੱਕ ਨੌਜਵਾਨ ਦੀ ਜਿਹੜੀ ਆ ਉਹ ਜਾਨ ਚਲੀ ਜਾਂਦੀ ਹੈ। ਤਾਂ ਦੱਸਦੇ ਆ ਕਿ ਪਿੰਡ ਭਰਥਲਾ ਦੇ ਵਿੱਚ, ਜਿਹੜਾ ਕਿ ਲੁਧਿਆਣਾ ਸਮਰਾਲਾ ਦੇ ਕੋਲ ਹੈ, ਪਿੰਡ ਭਰਥਲਾ ਦੇ ਕੋਲ ਇੱਕ ਨੌਜਵਾਨ ਲੜਕਾ ਜਿਸ ਦੀ ਉਮਰ 15-16 ਸਾਲ ਦੱਸੀ ਜਾ ਰਹੀ ਸੀ, ਉਸ ਦਾ ਜਿਹੜਾ ਚਾਈਨਾ ਡੋਰ ਦੇ ਕਰਕੇ ਜਾਨ ਚਲੇ ਜਾਣ ਦਾ ਮਾਮਲਾ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਹੁਣ ਉਸ ਦੀ ਮ੍ਰਿਤਕ ਦੇਹ ਆ ਜਿਹੜੀ ਉਸ ਦੇ ਪਿੰਡ ਲਿਆਂਦੀ ਗਈ ਹੈ, ਰੌਲੇ ਪਿੰਡ ਲਿਆਂਦੀ ਗਈ ਹੈ ਅਤੇ ਉੱਥੇ ਉਸ ਦਾ ਸਸਕਾਰ ਕੀਤਾ ਗਿਆ। ਤਾਂ ਦੱਸ ਦਈਏ ਕਿ ਇਹ ਜਿਹੜਾ ਨੌਜਵਾਨ ਲੜਕਾ ਸੀ, ਇਸ ਦਾ ਨਾਮ ਤਰੁਣਜੀਤ ਸੀ ਅਤੇ ਇਸ ਦਾ ਪਿਤਾ ਜਿਹੜਾ ਉਹ ਪਿੰਡ ਦਾ ਸਰਪੰਚ ਹੈ। ਤਾਂ ਦੱਸ ਦਈਏ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਪਿੰਡ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਆ ਉਹ ਦੌੜ ਗਈ। ਖੂਨੀ ਡੋਰ ਜਿਹੜੀ ਆ ਆਏ ਦਿਨ ਲੋਕਾਂ ਨੂੰ ਜਿਹੜਾ ਉਹ ਜ਼ਖਮੀ ਕਰ ਰਹੀ ਆ, ਪਰ ਉੱਥੇ ਹੀ ਹੁਣ ਇੱਕ ਬੱਚੇ ਦੀ ਜਿਹੜੀ ਜਾਨ ਚਲੀ ਜਾਂਦੀ ਆ। ਕਿਤੇ ਨਾ ਕਿਤੇ ਇਹ ਵੱਡਾ ਸਵਾਲ ਜਿਹੜਾ ਪ੍ਰਸ਼ਾਸਨ ਤੇ ਵੀ ਖੜਾ ਹੁੰਦਾ ਹੈ ਕਿ ਆਖਿਰਕਾਰ ਇਹ ਚਾਈਨਾ ਡੋਰ ਦਾ ਕਹਿਰ ਜਿਹੜਾ ਉਹ ਰੁਕ ਕਿਉਂ ਨਹੀਂ ਰਿਹਾ, ਕਿਉਂ ਧੜੱਲੇ ਦੇ ਨਾਲ ਇਹ ਜਿਹੜੀ ਆ ਉਹ ਵਿਕ ਰਹੀ ਆ। ਤਾਂ ਉੱਥੇ ਹੀ ਪਰਿਵਾਰ ਦੇ ਕੁਝ ਮੈਂਬਰਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਜਿਹੜਾ ਉਹ ਪ੍ਰਸ਼ਾਸਨ ਤੇ ਸਵਾਲ ਵੀ ਚੁੱਕੇ ਗਏ ਅਤੇ ਉੱਥੇ ਹੀ ਜਿਹੜਾ ਪੀੜਤ ਪਰਿਵਾਰ ਆ ਉਸ ਦੇ ਨਾਲ ਆਪਣੀ ਹਮਦਰਦੀ ਵੀ ਜਿਹੜੀ ਆ ਉਹ ਦਿਖਾਈ ਗਈ ਹੈ।